ਮੇਰਾ ਦਿਲ ਇੰਨਾ ਬੇਚੈਨ ਸੀ ਕਿ ਸ਼ਾਇਦ ਮੈਂ ਆਪਣੇ ਦਰਦ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ ਸੀ। ਮੈਂ ਸਾਰਾ ਦਿਨ ਇਸੇ ਪਰੇਸ਼ਾਨੀ ਵਿੱਚ ਗੁਜ਼ਾਰਿਆ ਸੀ, ਪਰ ਰਾਤ ਨੂੰ ਮੈਨੂੰ ਫਿਰ ਇੱਕ ਨੰਬਰ ਤੋਂ ਮੈਸੇਜ ਆਇਆ ਕਿ ਜੇ ਤੂੰ ਰਾਜਵੀਰ ਨੂੰ ਆਪਣੇ ਨੇੜੇ ਆਉਣ ਦਿੱਤਾ ਤਾਂ ਮੈਂ ਤੇਰਾ ਰਾਜ਼ ਸਭ ਦੇ ਸਾਹਮਣੇ ਜ਼ਾਹਰ ਕਰ ਦਿਆਂਗਾ ਅਤੇ ਰਾਜਵੀਰ ਨੂੰ ਦੱਸਾਂਗਾ ਕਿ ਮੇਰਾ ਇਸ ਕੁੜੀ ਨਾਲ ਵਿਆਹ ਤੋਂ ਪਹਿਲਾਂ ਹੀ ਅਫੇਅਰ ਚੱਲ ਰਿਹਾ ਹੈ ਅਤੇ ਇਸ ਕੁੜੀ ਨਾਲ ਮੇਰੇ ਹਰ ਤਰ੍ਹਾਂ ਦੇ ਸਬੰਧ ਹਨ। ਦੋਸਤ, ਤੁਸੀਂ ਮੇਰੇ ਦਿਲ ਨੂੰ ਪਸੰਦ ਆ ਗਏ ਹੋ। ਮੈਂ ਤੁਹਾਡੇ ਨਾਲ ਉਹੀ ਪਿਆਰ ਭਰੇ ਪਲ ਦੁਬਾਰਾ ਬਿਤਾਉਣਾ ਚਾਹੁੰਦਾ ਹਾਂ, ਇਸ ਲਈ ਕੰਨ ਖੋਲ੍ਹ ਕੇ ਸੁਣੋ। ਰਾਜਵੀਰ ਨੂੰ ਆਪਣੇ ਨੇੜੇ ਨਾ ਆਉਣ ਦਿਓ, ਨਹੀਂ ਨਤੀਜਿਆਂ ਲਈ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਵੈਸੇ ਇੱਕ ਗੱਲ ਦੱਸੋ ਸੋਲਿਨ, ਮੈਂ ਉਸ ਰਾਤ ਤੁਹਾਨੂੰ ਖੁਸ਼ ਤਾਂ ਕੀਤਾ? ਮੈਂ ਬਹੁਤ ਗੁੱਸੇ ਵਿੱਚ ਆ ਗਈ ਤੇ ਮੈਂ ਫੋਨ ਕੱਟ ਦਿੱਤਾ। ਮੈਨੂੰ ਕੁਝ ਸਮਾਂ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਇਹ ਗੱਲ ਮੈਂ ਹੁਣ ਤੱਕ ਰਾਜਵੀਰ ਤੋਂ ਲੁਕੋ ਕੇ ਰੱਖੀ ਸੀ। ਉਹ ਮੇਰੀ ਜ਼ਿੰਦਗੀ ਬਰਬਾਦ ਕਰ ਦੇਵੇਗਾ ਤੇ ਤਲਾਕ ਲੈ ਲਵੇਗਾ। ਮੈਂ ਚਿੰਤਤ ਰਹੀ। ਮੈਨੂੰ ਕੀ ਪਤਾ ਕੌਣ ਹੈ ਉਹ ਆਦਮੀ। ਮੈਂ ਆਪਣੇ ਮਨ ਵਿੱਚ ਆਪਣੇ ਅਤੀਤ ਨੂੰ ਦੇਖ ਲਿਆ ਸੀ, ਪਰ ਮੈਨੂੰ ਕੋਈ ਅਜਿਹਾ ਲੜਕਾ ਯਾਦ ਨਹੀਂ ਸੀ ਜੋ ਮੇਰੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ ਸੀ। ਉਸ ਤੋਂ ਬਾਅਦ ਉਸ ਲੜਕੇ ਨੇ ਮੈਨੂੰ ਕੁਝ ਤਸਵੀਰਾਂ ਦਿਖਾਈਆਂ ਜੋ ਸ਼ਾਇਦ ਉਸ ਨੂੰ ਸਾਡੇ ਵਿਆਹ ਦੀ ਪਹਿਲੀ ਰਾਤ ਮਿਲੀਆਂ ਸਨ, ਜਦੋਂ ਮੈਂ ਉਸ ਦੇ ਮੋਢੇ 'ਤੇ ਸਿਰ ਰੱਖ ਕੇ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਉਸ ਨੇ ਆਪਣਾ ਚਿਹਰਾ ਨੰਗਾ ਕੀਤਾ ਹੋਇਆ ਸੀ ਅਤੇ ਮੈਂ ਉਸ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਈ ਸੀ। ਮੈਂ ਇਹ ਸਵਾਲ ਕਈ ਵਾਰ ਦੁਹਰਾਇਆ ਸੀ ਕਿ ਤੁਸੀਂ ਕੌਣ ਹੋ, ਮੇਰੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ? ਪਰ ਜਵਾਬ ਵਿੱਚ ਉਹ ਹੱਸਣ ਲੱਗ ਪੈਂਦਾ ਸੀ। ਪਰ ਇਹ ਰਾਜ਼ ਵੀ ਕਾਫ਼ੀ ਦੇਰ ਤੱਕ ਗੁਪਤ ਹੀ ਰਿਹਾ। ਰਾਤ ਨੂੰ ਜਦੋਂ ਵੀ ਰਾਜਵੀਰ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਉਸ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਤੋਂ ਦੂਰ ਕਰ ਦਿੰਦੀ ਸੀ। ਪਰ ਜ਼ਾਹਿਰ ਹੈ ਕਿ ਉਹ ਮੇਰਾ ਪਤੀ ਹੈ, ਉਹ ਕਿੰਨਾ ਕੁ ਚਿਰ ਮੇਰੇ ਤੋਂ ਦੂਰ ਰਹਿ ਸਕਦਾ ਹੈ। ਮੇਰੇ ਅੰਦਰ ਇਹ ਡਰ ਹਮੇਸ਼ਾ ਬਣਿਆ ਰਹਿੰਦਾ ਸੀ ਦਿਲ ਕਿ ਜੇ ਰਾਜਵੀਰ ਮੇਰੇ ਨੇੜੇ ਆ ਗਿਆ ਅਤੇ ਜੇਕਰ ਉਸ ਨੂੰ ਮੇਰੀ ਪਹਿਲੀ ਰਾਤ ਦੀ ਸੱਚਾਈ ਦਾ ਪਤਾ ਲੱਗ ਗਿਆ ਤਾਂ ਉਹ ਮੈਨੂੰ ਤਲਾਕ ਦੇ ਦੇਵੇਗਾ ਅਤੇ ਦੂਜਾ ਡਰ ਸੀ ਕਿ ਜੇਕਰ ਉਸ ਲੜਕੇ ਨੂੰ ਪਤਾ ਲੱਗ ਗਿਆ ਤਾਂ ਰਾਜਵੀਰ ਨੂੰ ਮੇਰੇ ਬਾਰੇ ਝੂਠੀ ਖ਼ਬਰ ਦੇ ਕੇ ਮੇਰਾ ਘਰ ਬਰਬਾਦ ਕਰ ਦੇਵੇਗਾ। ਔਰਤ ਲਈ ਉਸ ਦਾ ਘਰ ਬਹੁਤ ਮਹੱਤਵਪੂਰਨ ਹੁੰਦਾ ਹੈ ਅਤੇ ਇਸ ਤੋਂ ਵੀ ਵੱਧ ਉਸ ਲਈ ਉਸ ਦੀ ਇੱਜ਼ਤ ਹੁੰਦੀ ਹੈ। ਜੇ ਉਹ ਮੁੰਡਾ ਇੱਦਾਂ ਦੀਆਂ ਗੱਲਾਂ ਫੈਲਾ ਕੇ ਮੇਰਾ ਘਰ ਬਰਬਾਦ ਕਰ ਦੇਵੇ ਤਾਂ ਮੇਰੀ ਜ਼ਿੰਦਗੀ ਵੀ ਨਿਲਾਮ ਹੋ ਜਾਵੇਗੀ ਤੇ ਫਿਰ ਕੋਈ ਵੀ ਔਰਤ ਵਿਆਹ ਤੋਂ ਬਾਅਦ ਤਲਾਕ ਨਹੀਂ ਲੈਣਾ ਚਾਹੁੰਦੀ। ਮੈਂ ਬਹੁਤ ਪਰੇਸ਼ਾਨ ਸੀ। ਮੇਰਾ ਦਿਲ ਡਰਦਾ ਰਹਿੰਦਾ ਸੀ।
ਇੱਕ ਵਾਰ ਅਜਿਹਾ ਹੋਇਆ ਕਿ ਮੇਰੇ ਹੋਸ਼ ਉੱਡ ਗਏ। ਮੇਰੀ ਨਣਦ ਰੀਮਾ ਦੀ ਆਪਣੇ ਇੱਕ ਦੋਸਤ ਨਾਲ ਮੰਗਣੀ ਹੋ ਗਈ ਸੀ। ਦੋਵੇਂ ਇੱਕੋ ਕਾਲਜ ਵਿੱਚ ਪੜ੍ਹਦੇ ਸਨ। ਇੱਕ ਵਾਰ ਉਹ ਸਾਡੇ ਘਰ ਆਇਆ। ਮੇਰੀ ਸੱਸ ਨੇ ਮੈਨੂੰ ਸਵੇਰ ਤੋਂ ਹੀ ਦੱਸਿਆ ਸੀ ਕਿ ਰੀਮਾ ਦਾ ਮੰਗੇਤਰ ਸਾਡੇ ਨਾਲ ਰਾਤ ਦੇ ਖਾਣੇ 'ਤੇ ਆਵੇਗਾ। ਇਸ ਲਈ ਮੈਂ ਖਾਣੇ ਦੀ ਸਾਰੀ ਤਿਆਰੀ ਕਰ ਲਈ ਸੀ ਅਤੇ ਰਾਤ ਨੂੰ ਜਦੋਂ ਰੀਮਾ ਦਾ ਮੰਗੇਤਰ ਵਿਪੁਲ ਆਇਆ ਤਾਂ ਮੈਂ ਰਸੋਈ ਵਿੱਚ ਰੁੱਝੀ ਹੋਈ ਸੀ। ਰੀਮਾ ਵੀ ਖਾਣਾ ਬਣਾਉਣ ਵਿੱਚ ਮੇਰੀ ਮਦਦ ਕਰ ਰਹੀ ਸੀ। ਜਦੋਂ ਸਭ ਕੁਝ ਤਿਆਰ ਹੋ ਗਿਆ ਤਾਂ ਰੀਮਾ ਕਹਿਣ ਲੱਗੀ, "ਭਾਬੀ ਜੀ, ਉਹਨਾਂ ਲੋਕਾਂ ਦੇ ਸਾਹਮਣੇ ਇਹ ਨਾ ਦੱਸੋ ਕਿ ਤੁਸੀਂ ਖਾਣਾ ਤਿਆਰ ਕੀਤਾ ਹੈ। ਸਿਰਫ਼ ਇਹ ਕਹਿਣਾ ਕਿ ਮੈਂ ਇਸ ਨੂੰ ਬਣਾਇਆ ਹੈ। ਹਰ ਵਾਰ ਮੇਰੇ ਖਾਣੇ ਵਿੱਚ ਕੋਈ ਨਾ ਕੋਈ ਕਮੀ ਰਹਿੰਦੀ ਹੈ।" ਮੈਂ ਰੀਮਾ ਦੀ ਹਾਲਤ ਨੂੰ ਸਮਝ ਸਕਦੀ ਸੀ। ਹਰ ਕੁੜੀ ਦੀ ਇਹੀ ਇੱਛਾ ਹੁੰਦੀ ਹੈ ਕਿ ਉਸਦਾ ਪਤੀ ਉਸ ਨੇ ਜੋ ਬਣਾਇਆ ਹੈ ਉਸ ਦੀ ਤਾਰੀਫ਼ ਕਰੇ। ਮੈਂ ਮੁਸਕਰਾ ਕੇ ਕਿਹਾ ਕਿ ਠੀਕ ਹੈ। ਉਹ ਮੇਰੀਆਂ ਗੱਲਾਂ 'ਤੇ ਖੁਸ਼ ਹੋ ਗਈ। ਜਿਵੇਂ ਹੀ ਖਾਣਾ ਮੇਜ਼ 'ਤੇ ਰੱਖਿਆ ਤਾਂ ਸਾਹਮਣੇ ਵਿਪੁਲ ਬੈਠਾ ਸੀ। ਮੈਂ ਉਸ ਨੂੰ ਨਮਸਕਾਰ ਕੀਤਾ ਤਾਂ ਉਸ ਨੇ ਸਿਰ ਹਿਲਾ ਦਿੱਤਾ। ਪਰ ਉਸ ਤੋਂ ਬਾਅਦ ਜੋ ਵੀ ਹੋਇਆ, ਮੇਰਾ ਦਿਲ ਧੜਕਣਾ ਭੁੱਲ ਗਿਆ ਸੀ। ਡਾਈਨਿੰਗ ਟੇਬਲ 'ਤੇ ਸਾਰੇ ਬੈਠੇ ਸਨ। ਪਤਾ ਨਹੀਂ ਕਿਉਂ ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਵਿਪੁਲ ਮੇਰੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਰਿਹਾ ਹੋਵੇ। ਉਹ ਮੇਜ਼ 'ਤੇ ਬੈਠ ਗਿਆ ਤੇ ਭੋਜਨ ਦੀ ਪਹਿਲੀ ਰੋਟੀ ਲੈਂਦੇ ਹੋਏ ਉਸ ਨੇ ਕਿਹਾ ਕਿ ਇਹ ਬਹੁਤ ਸਵਾਦ ਹੈ। ਮੈਨੂੰ ਯਕੀਨ ਹੈ ਕਿ ਰੀਮਾ ਨੇ ਤਿਆਰ ਨਹੀਂ ਕੀਤਾ ਹੋਵੇਗਾ। ਪਰ ਰੀਮਾ ਨੇ ਕਿਹਾ, "ਇਹ ਮੈਂ ਤਿਆਰ ਕੀਤਾ ਹੈ। ਜੇ ਤੁਹਾਨੂੰ ਕੋਈ ਸ਼ੱਕ ਹੈ ਤਾਂ ਭਾਬੀ ਜੀ ਨੂੰ ਪੁੱਛੋ।" ਮੈਂ ਖਾਣਾ ਖਾ ਰਹੀ ਸੀ, ਪਰ ਵਿਪੁਲ ਦੀ ਆਵਾਜ਼ ਸੁਣ ਕੇ ਮੇਰੀ ਬੁਰਕੀ ਮੇਰੇ ਹੱਥ ਵਿੱਚ ਹੀ ਰਹਿ ਗਈ। ਮੈਂ ਝੱਟ ਉਸ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਜੋ ਕੁਝ ਮੈਂ ਦੇਖਿਆ, ਉਹ ਮੇਰੀ ਜਾਨ ਲੈਣ ਲਈ ਕਾਫ਼ੀ ਸੀ। ਉਹ ਅਜੀਬ ਜਿਹੀ ਮੁਸਕਰਾਹਟ ਚਿਹਰੇ 'ਤੇ ਲੈ ਕੇ ਮੇਰੇ ਵੱਲ ਹੀ ਦੇਖ ਰਿਹਾ ਸੀ। ਮੈਨੂੰ ਲੱਗਾ ਜਿਵੇਂ ਮੈਂ ਸਾਹ ਲੈਣਾ ਹੀ ਭੁੱਲ ਗਿਆ ਸੀ। ਉਸ ਦੀ ਆਵਾਜ਼ ਮੈਂ ਕਿਵੇਂ ਭੁੱਲ ਸਕਦੀ ਸੀ? ਉਸ ਦੇ ਪਿਆਰ ਨੇ ਤਾਂ ਮੇਰੀ ਨੀਂਦ ਖ਼ਰਾਬ ਕਰ ਦਿੱਤੀ ਸੀ ਅਤੇ ਮੇਰੇ ਦਿਲ ਦੀ ਸ਼ਾਂਤੀ ਨੂੰ ਬਰਬਾਦ ਕਰ ਦਿੱਤਾ ਸੀ। ਵਿਪੁਲ ਕਹਿ ਰਿਹਾ ਸੀ ਕਿ ਖਾਣਾ ਇੰਨਾ ਸਵਾਦੀ ਹੈ ਕਿ ਮੇਰਾ ਮਨ ਕਰਦਾ ਹੈ ਕਿ ਇਸ ਨੂੰ ਪਕਾਉਣ ਵਾਲੇ ਦੇ ਹੱਥਾਂ ਨੂੰ ਚੁੰਮ ਲਵਾਂ। ਉਹ ਲਗਾਤਾਰ ਮੇਰੇ ਵੱਲ ਦੇਖ ਰਿਹਾ ਸੀ ਤੇ ਗੱਲਾਂ ਕਰ ਰਿਹਾ ਸੀ। ਜਿਸ ਤਰੀਕੇ ਨਾਲ ਉਸ ਨੇ ਪਹਿਲੀ ਰਾਤ ਕੀਤੀ ਸੀ। ਮੇਰੀ ਸੱਸ ਵੀ ਉਸ ਦੇ ਬਰਾਬਰ ਹੀ ਬੈਠੀ ਸੀ। ਉਸ ਨੇ ਉਸ ਦੀ ਕਮਰ ਨੂੰ ਥਪਥਪਾਇਆ ਅਤੇ ਕਿਹਾ, "ਸ਼ਰਮ ਕਰੋ।" ਮੈਨੂੰ ਉਸ ਦਾ ਹਾਸਾ ਜਾਂ ਉਸ ਦੇ ਕਹਿਣ ਦਾ ਤਰੀਕਾ ਬਿਲਕੁਲ ਪਸੰਦ ਨਹੀਂ ਸੀ। ਮੇਰੇ ਕੰਨ ਧੋਖਾ ਨਹੀਂ ਖਾ ਸਕਦੇ ਸੀ। ਇਹ ਉਹੀ ਬੰਦਾ ਸੀ ਜਿਸ ਨੇ ਮੈਨੂੰ ਬਰਬਾਦ ਕਰ ਦਿੱਤਾ ਸੀ। ਮੈਂ ਸੋਚ ਵੀ ਨਹੀਂ ਸੀ ਸਕਦੀ ਕਿ ਮੇਰੀ ਨਣਦ ਦਾ ਹੋਣ ਵਾਲਾ ਪਤੀ ਮੇਰੇ ਨਾਲ ਇੰਨੀ ਵੱਡੀ ਗੜਬੜ ਕਰ ਸਕਦਾ ਹੈ। ਮੈਂ ਅੱਜ ਤੱਕ ਉਸ ਨੂੰ ਪਹਿਲਾਂ ਕਦੇ ਨਹੀਂ ਦੇਖਿਆ ਸੀ, ਜਾਣਦੀ ਵੀ ਨਹੀਂ ਸੀ, ਫਿਰ ਉਸ ਨੇ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ?
ਖਾਣਾ ਅੱਧ ਵਿਚਾਲੇ ਛੱਡ ਕੇ ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ। ਕੁਝ ਦੇਰ ਬਾਅਦ ਮੇਰੇ ਮੋਬਾਈਲ 'ਤੇ ਮੈਸੇਜ ਆਇਆ ਕਿ ਕੱਲ੍ਹ ਦੁਪਹਿਰ ਨੂੰ ਹੋਟਲ ਦੇ ਕਮਰੇ ਵਿੱਚ ਪਹੁੰਚ ਜਾਵੋ, ਨਹੀਂ ਤਾਂ ਮੈਂ ਤੇਰਾ ਰਾਜ਼ ਸਾਰਿਆਂ ਨੂੰ ਦੱਸ ਦਿਆਂਗਾ। ਮੈਂ ਆਪਣਾ ਮੋਬਾਈਲ ਬੰਦ ਕਰ ਦਿੱਤਾ ਅਤੇ ਮੈਂ ਆਪਣਾ ਸਿਰ ਆਪਣੇ ਦੋਵਾਂ ਹੱਥਾਂ ਨਾਲ ਫੜ ਲਿਆ। ਮੈਂ ਇਹ ਪਾਪ ਨਹੀਂ ਕਰ ਸਕਦੀ ਸੀ। ਪਰ ਜੇ ਮੈਂ ਸੱਚ ਕਹਾਂ ਤਾਂ ਕੋਈ ਵੀ ਮੇਰੇ 'ਤੇ ਵਿਸ਼ਵਾਸ ਨਹੀਂ ਕਰੇਗਾ। ਇਸ ਸਮੇਂ ਮੈਂ ਬਹੁਤ ਪਰੇਸ਼ਾਨੀ ਵਿੱਚ ਸੀ ਕਿ ਮੈਨੂੰ ਹੋਟਲ ਦੇ ਕਮਰੇ ਵਿੱਚ ਜਾਣਾ ਚਾਹੀਦਾ ਹੈ ਜਾਂ ਨਹੀਂ। ਰਾਤ ਨੂੰ ਜਦੋਂ ਰਾਜਵੀਰ ਮੇਰੇ ਕਮਰੇ ਵਿੱਚ ਆਇਆ ਤਾਂ ਉਸ ਦਾ ਅੰਦਾਜ਼ ਬਦਲ ਚੁੱਕਾ ਸੀ। ਉਸ ਦੀਆਂ ਅੱਖਾਂ ਨਸ਼ੇ ਨਾਲ ਭਰੀਆਂ ਹੋਈਆਂ ਸਨ। ਉਹ ਮੇਰੇ ਬਹੁਤ ਨੇੜੇ ਆ ਗਿਆ। ਉਸ ਨੇ ਮੇਰੇ ਹੱਥ ਨੂੰ ਫੜ ਲਿਆ ਅਤੇ ਕਿਹਾ, "ਹੁਣ ਮੈਂ ਤੁਹਾਡੇ ਤੋਂ ਹੋਰ ਦੂਰ ਨਹੀਂ ਰਹਿ ਸਕਦਾ। ਤੂੰ ਮੇਰੇ ਤੋਂ ਕਿਉਂ ਭੱਜਦੀ ਹੈਂ?" ਮੈਂ ਉਸ ਨੂੰ ਆਪਣੇ ਹੱਥ ਨਾਲ ਦੂਰ ਕਰ ਦਿੱਤਾ। ਉਹ ਮੇਰੀ ਇਸ ਹਰਕਤ 'ਤੇ ਹੈਰਾਨ ਸੀ। ਉਸ ਨੇ ਕਿਹਾ, "ਤੂੰ ਮੇਰੇ ਕੋਲੋਂ ਕਿਉਂ ਭੱਜਦੀ ਹੈਂ?" ਠੀਕ ਹੈ, ਵਿਆਹ ਵਾਲੀ ਰਾਤ ਮੈਂ ਆਪਣੀ ਮਾਂ ਦੇ ਨਾਲ ਹਸਪਤਾਲ ਚਲਾ ਗਿਆ ਸੀ, ਇਸ ਲਈ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ। ਪਰ ਤੁਸੀਂ ਮੈਨੂੰ ਇਸ ਗੱਲ ਦੀ ਸਜ਼ਾ ਕਦੋਂ ਤੱਕ ਦਿਓਗੇ? ਮੈਂ ਚੁੱਪ ਸੀ। ਜੇ ਮੈਂ ਜਵਾਬ ਦਿੱਤਾ ਹੁੰਦਾ ਕਿ ਮੈਨੂੰ ਨਹੀਂ ਪਤਾ ਕਿ ਮੈਂ ਕਿਸ ਕਿਸਮ ਦੀ ਮੁਸੀਬਤ ਵਿੱਚ ਹਾਂ, ਤਾਂ ਉਹ ਮੇਰੇ 'ਤੇ ਵਿਸ਼ਵਾਸ ਕਰੇਗਾ ਜਾਂ ਨਹੀਂ? ਮੈਂ ਕਿਹਾ, "ਰਾਜਵੀਰ, ਤੂੰ ਮੈਨੂੰ ਕਿੰਨਾ ਪਿਆਰ ਕਰਦਾ ਹੈਂ?" ਮੇਰੇ ਸਵਾਲ 'ਤੇ ਉਹ ਮੇਰੇ ਵੱਲ ਧਿਆਨ ਨਾਲ ਦੇਖਣ ਲੱਗਾ ਤੇ ਪੁੱਛਣ ਲੱਗਾ ਕਿ ਇਸ ਦਾ ਕੀ ਮਤਲਬ ਹੈ? ਮੈਂ ਤੈਨੂੰ ਕਦੋਂ ਪਿਆਰ ਕੀਤਾ? ਤੁਸੀਂ ਮੈਨੂੰ ਮੌਕਾ ਵੀ ਨਹੀਂ ਦਿੱਤਾ। ਉਹ ਮੇਰੇ ਬਹੁਤ ਨੇੜੇ ਆ ਗਿਆ ਤੇ ਮੇਰੇ ਕੰਨਾਂ ਵਿੱਚ ਘੁਸਰ-ਮੁਸਰ ਕਰਨ ਲੱਗਾ। ਉਹ ਸ਼ਾਇਦ ਸ਼ਰਾਰਤੀ ਮੂਡ ਵਿੱਚ ਸੀ, ਪਰ ਮੈਂ ਬਹੁਤ ਸ਼ਾਂਤ ਸੀ। ਮੈਂ ਕਿਹਾ, "ਵਿਪੁਲ, ਤੁਹਾਨੂੰ ਕਿਵੇਂ ਲੱਗਦਾ ਹੈ?" ਮੇਰੇ ਸਵਾਲ 'ਤੇ ਉਸ ਨੇ ਕਿਹਾ ਕਿ ਇਹ ਵਿਪੁਲ ਸਾਡੇ ਵਿਚਕਾਰ ਕਿੱਥੋਂ ਆ ਗਿਆ? ਮੈਂ ਕਿਹਾ, "ਇਹ ਦੱਸੋ, ਇਹ ਕਿਹੋ ਜਿਹਾ ਮੁੰਡਾ ਹੈ?" ਰਾਜਵੀਰ ਕਹਿਣ ਲੱਗਿਆ ਕਿ ਇਹ ਚੰਗਾ ਹੈ। ਅਜੇ ਉਹ ਮੇਰਾ ਅਤੇ ਰੀਮਾ ਦਾ ਦੋਸਤ ਹੈ। ਰੀਮਾ ਅਤੇ ਮੈਂ ਇੱਕ ਜਮਾਤ ਵਿੱਚ ਪੜ੍ਹਦੇ ਸੀ, ਕਿਉਂਕਿ ਅਸੀਂ ਜੁੜਵਾਂ ਸੀ ਅਤੇ ਵਿਪੁਲ ਵੀ ਇੱਕੋ ਜਮਾਤ ਵਿੱਚ ਪੜ੍ਹਦਾ ਸੀ। ਅਸੀਂ ਤਿੰਨੋਂ ਆਪਸ ਵਿੱਚ ਬਹੁਤ ਚੰਗੇ ਦੋਸਤ ਸੀ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹੈ। ਹਾਂ, ਪਰ ਉਹ ਚਰਿੱਤਰਹੀਣ ਕਿਸਮ ਦਾ ਮੁੰਡਾ ਹੈ। ਅੱਜ-ਕੱਲ੍ਹ ਦੇ ਮੁੰਡੇ ਅਜਿਹੇ ਹੀ ਹੁੰਦੇ ਹਨ। ਉਹ ਵਿਆਹ ਤੋਂ ਬਾਅਦ ਆਪਣੇ ਆਪ ਨੂੰ ਸੁਧਾਰ ਜਾਵੇਗਾ। ਮੈਂ ਕਿਹਾ ਕਿ ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਆਇਆ। ਮੇਰੀ ਗੱਲ ਸੁਣ ਕੇ ਰਾਜਵੀਰ ਦਾ ਮੱਥਾ ਫਟ ਗਿਆ। ਉਸ ਨੇ ਕਿਹਾ, "ਮਾਂ ਦੇ ਸਾਹਮਣੇ ਕੁਝ ਨਾ ਕਹੋ। ਮਾਂ ਵਿਪੁਲ ਨੂੰ ਬਹੁਤ ਪਿਆਰ ਕਰਦੀ ਹੈ ਅਤੇ ਉਸ ਨੂੰ ਆਪਣਾ ਜਵਾਈ ਮੰਨਦੀ ਹੈ। ਮੰਮੀ ਉਸ ਨੂੰ ਬਹੁਤ ਪਿਆਰ ਕਰਦੀ ਹੈ।" ਮੈਂ ਰਾਜਵੀਰ ਨਾਲ ਗੱਲ ਕਰਨ ਲਈ ਆਪਣੀ ਸਾਰੀ ਹਿੰਮਤ ਇਕੱਠੀ ਕਰ ਰਹੀ ਸੀ, ਪਰ ਮੈਂ ਚੁੱਪ ਰਹੀ। ਅਗਲੇ ਦਿਨ ਜਦੋਂ ਮੈਂ ਹੋਟਲ ਗਈ ਤਾਂ ਵਿਪੁਲ ਕਮਰੇ ਵਿੱਚ ਪਹਿਲਾਂ ਹੀ ਮੌਜੂਦ ਸੀ। ਮੈਨੂੰ ਦੇਖ ਕੇ ਬੋਲਿਆ, "ਦੇਖ ਲੈ, ਆਖ਼ਰ ਤੂੰ ਆ ਹੀ ਗਈ। ਮੈਨੂੰ ਪਤਾ ਸੀ ਕਿ ਤੂੰ ਆਉਣਾ ਹੀ ਸੀ।" ਮੈਂ ਰੋਣ ਲੱਗ ਪਈ। ਮੈਂ ਕਿਹਾ, "ਮੈਂ ਤੇਰਾ ਕੀ ਨੁਕਸਾਨ ਕੀਤਾ ਹੈ ਕਿ ਤੂੰ ਇਹ ਸਭ ਮੇਰੇ ਨਾਲ ਕੀਤਾ?"
ਵਿਪੁਲ ਨੇ ਕਿਹਾ, "ਜਦੋਂ ਮੈਂ ਤੁਹਾਨੂੰ ਪਹਿਲੀ ਵਾਰ ਦੁਲਹਨ ਦੇ ਰੂਪ ਵਿੱਚ ਦੇਖਿਆ ਸੀ ਤਾਂ ਮੈਂ ਤੁਹਾਨੂੰ ਦੇਖਦਾ ਹੀ ਰਹਿ ਗਿਆ। ਹੁਣ ਮੇਰਾ ਦਿਲ ਤੇਰੇ 'ਤੇ ਆ ਗਿਆ ਹੈ।" ਇਸ ਲਈ ਮੈਂ ਰੀਮਾ ਦੀ ਮਾਂ ਦੇ ਖਾਣੇ ਵਿੱਚ ਕੁਝ ਮਿਲਾ ਦਿੱਤਾ, ਜਿਸ ਨਾਲ ਉਸਦਾ ਬੀਪੀ ਬਹੁਤ ਵਧ ਗਿਆ। ਮਜਬੂਰੀ ਵਿੱਚ ਰਾਜਵੀਰ ਨੂੰ ਉਸਦੇ ਨਾਲ ਹਸਪਤਾਲ ਜਾਣਾ ਪਿਆ ਅਤੇ ਫਿਰ ਮੈਂ ਮੇਨਸ ਵਿੱਚ ਬੰਦ ਕਰਕੇ ਤੁਹਾਡੇ ਕਮਰੇ ਵਿੱਚ ਆ ਗਿਆ। ਰੀਮਾ ਦੀਆਂ ਨਜ਼ਰਾਂ 'ਚ ਮੈਂ ਘਰ ਛੱਡ ਦਿੱਤਾ ਸੀ। ਵਿਪੁਲ ਲਈ ਇਹ ਸੰਭਵ ਨਹੀਂ ਸੀ ਕਿ ਉਹ ਪਸੰਦ ਕਰਨ ਵਾਲੀ ਚੀਜ਼ ਨੂੰ ਛੱਡ ਦੇਵੇ। ਉਹ ਉਸਦੀ ਹਰ ਗੱਲ ਮੰਨ ਰਿਹਾ ਸੀ। ਮੈਂ ਮੁਸਕਰਾਈ ਤੇ ਉਸ ਵੱਲ ਦੇਖਿਆ ਅਤੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਰਾਜਵੀਰ ਬਾਹਰ ਖੜ੍ਹਾ ਸੀ। ਮੈਂ ਰਾਜਵੀਰ ਨੂੰ ਆਪਣੇ ਨਾਲ ਲੈ ਕੇ ਆਈ ਸੀ ਤਾਂ ਜੋ ਉਹ ਸੱਚਾਈ ਜਾਣ ਸਕੇ। ਮੈਂ ਫ਼ੈਸਲਾ ਕਰ ਲਿਆ ਸੀ ਕਿ ਮੇਰੇ ਨਾਲ ਜੋ ਮਰਜ਼ੀ ਹੋ ਜਾਵੇ, ਭਾਵੇਂ ਰਾਜਵੀਰ ਮੈਨੂੰ ਤਲਾਕ ਦੇ ਦੇਵੇ, ਮੈਂ ਵਿਪੁਲ ਨੂੰ ਉਸ ਦੇ ਨਾਪਾਕ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੀ। ਇੱਥੇ ਉਹ ਮੈਨੂੰ ਬਲੈਕਮੇਲ ਕਰਕੇ ਮੇਰੇ ਨਾਲ ਗਲਤ ਕੰਮ ਕਰਦਾ ਸੀ। ਦੂਜੇ ਪਾਸੇ ਉਹ ਰੀਮਾ ਨਾਲ ਧੋਖਾ ਕਰ ਰਿਹਾ ਸੀ। ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਮੈਂ ਰੀਮਾ ਦੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਉਸ ਸਮੇਂ ਰਾਜਵੀਰ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਰਹੀਆਂ ਸਨ। ਵਿਪੁਲ ਦਾ ਰੰਗ ਉੱਡ ਗਿਆ ਸੀ। ਰਾਜਵੀਰ ਨੇ ਵਿਪੁਲ ਨੂੰ ਬਹੁਤ ਕੁੱਟਿਆ ਤੇ ਰੀਮਾ ਦਾ ਉਸ ਨਾਲ ਰਿਸ਼ਤਾ ਵੀ ਤੋੜ ਦਿੱਤਾ। ਵਿਪੁਲ ਦਾ ਮੋਬਾਈਲ ਖੋਹ ਲਿਆ ਅਤੇ ਉਸ ਵਿੱਚੋਂ ਮੇਰੀਆਂ ਸਾਰੀਆਂ ਫੋਟੋ ਡਿਲੀਟ ਕਰ ਦਿੱਤੀਆਂ। ਰਾਜਵੀਰ ਮੇਰੇ ਸਾਹਮਣੇ ਸ਼ਰਮਿੰਦਾ ਸੀ ਅਤੇ ਮੈਂ ਬੇਹਾਲ ਹੋ ਰਹੀ ਸੀ। ਰਾਜਵੀਰ ਨੇ ਕਿਹਾ, "ਚਿੰਤਾ ਨਾ ਕਰੋ, ਤੁਹਾਡੀ ਘਟਨਾ ਦੀ ਖ਼ਬਰ ਘਰ ਤੋਂ ਬਾਹਰ ਨਹੀਂ ਜਾਵੇਗੀ। ਤੁਹਾਡੇ ਨਾਲ ਇਹ ਹਾਦਸਾ ਮੇਰੇ ਕਾਰਨ ਹੋਇਆ ਹੈ ਅਤੇ ਮੈਂ ਤੁਹਾਨੂੰ ਇਸ ਤਰ੍ਹਾਂ ਬੇਸਹਾਰਾ ਨਹੀਂ ਛੱਡਾਂਗਾ।" ਰਾਜਵੀਰ ਨੇ ਮੈਨੂੰ ਦਿਲੋਂ ਸਵੀਕਾਰ ਕਰ ਲਿਆ ਸੀ। ਹਾਂ, ਘਰ ਵਿੱਚ ਆ ਕੇ ਰੀਮਾ ਨੂੰ ਪੂਰੀ ਸੱਚਾਈ ਜ਼ਰੂਰ ਦੱਸ ਦਿੱਤੀ ਕਿ ਵਿਪੁਲ ਨੇ ਮੇਰੇ ਨਾਲ ਕੀ ਕੀਤਾ। ਇਹ ਦੱਸਣਾ ਜ਼ਰੂਰੀ ਸੀ। ਜੇ ਮੈਂ ਰੀਮਾ ਨੂੰ ਸੱਚ ਨਾ ਦੱਸਿਆ ਹੁੰਦਾ ਤਾਂ ਰੀਮਾ ਵਿਪੁਲ ਨੂੰ ਆਪਣੇ ਦਿਲ ਵਿੱਚੋਂ ਨਹੀਂ ਕੱਢ ਸਕਦੀ ਸੀ। ਵਿਪੁਲ ਦੀ ਸੱਚਾਈ ਜਾਣ ਕੇ ਰੀਮਾ ਬਹੁਤ ਰੋਈ। ਉਸ ਦਾ ਦਿਲ ਟੁੱਟ ਗਿਆ ਸੀ, ਪਰ ਘੱਟੋ-ਘੱਟ ਉਸ ਨੂੰ ਰਾਹਤ ਮਿਲੀ ਸੀ ਕਿ ਰੀਮਾ ਨੇ ਆਪਣੇ ਆਪ ਨੂੰ ਇੱਕ ਗਲਤ ਵਿਅਕਤੀ ਤੋਂ ਬਚਾਇਆ ਸੀ। ਰਾਜਵੀਰ ਨੇ ਮੈਨੂੰ ਦਿਲੋਂ ਸਵੀਕਾਰ ਕਰ ਲਿਆ ਸੀ ਅਤੇ ਉਹ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਰਾਤ ਸੀ ਜੋ ਮੈਂ ਆਪਣੇ ਪਤੀ ਦੇ ਨਾਲ ਬਿਤਾਈ। ਮੇਰਾ ਪਤੀ ਮੈਨੂੰ ਸੱਚਮੁੱਚ ਪਿਆਰ ਕਰਦਾ ਸੀ।